ਸਾਥੀ ਬਸੰਤ ਸਿੰਘ ਦੀ ਸਾਡਾ ਜਿਹੜਾ ਸਰੀਰ ਆ ਉਹ ਆ ਰਿਹਾ, ਉਹ ਨਾਰੇ ਲਾ ਕੇ ਸਵਾਗਤ ਕਰੀਏ। ਸਾਥੀ ਬਸੰਤ ਨੂੰ ਲਾਲ ਸਲਾਮ, ਸਾਥੀ ਕਰਮ ਨੂੰ ਲਾਲ ਸਲਾਮ, ਅਮਰ ਸ਼ਹੀਦਾਂ ਦਾ ਪੈਗਾਮ। ਰਾਜੇ ਸ਼ੀ ਮੁਕੱਦਮ ਕੁੱਤੇ, ਛੱਡੋ ਅਰਜ਼ਾਂ ਤਾਣੋਂ ਮੁੱਕੇ। ਰਾਜੇ ਸ਼ੀ ਮੁਕੱਦਮ ਕੁੱਤੇ, ਅਮਰ ਸ਼ਹੀਦਾਂ ਦਾ ਪੈਗਾਮ। ਜੀਣਾ ਹੈ ਤਾਂ ਮਰਨਾ ਸਿੱਖੋ, ਜੀਣਾ ਹੈ ਤਾਂ ਮਰਨਾ ਸਿੱਖੋ, ਜੀਆਂਗੇ ਜਾਂ ਮਰਾਂਗੇ, ਜੀਆਂਗੇ ਜਾਂ ਮਰਾਂਗੇ। ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਜਿੰਦਾਬਾਦ, ਕਿਸਾਨ ਜਥੇਬੰਦੀਆਂ ਦਾ ਏਕਾ ਜਿੰਦਾਬਾਦ, ਮਜ਼ਦੂਰ ਕਿਸਾਨ ਮੁਲਾਜ਼ਮ ਵਿਦਿਆਰਥੀ ਏਕਤਾ ਜਿੰਦਾਬਾਦ। ਬਸੰਤ ਸਿੰਘ ਕੋਠਾ ਗੁਰੂ ਨੂੰ ਲਾਲ ਸਲਾਮ, ਸ਼ਹੀਦ ਕਰਮ ਸਿੰਘ ਨੂੰ ਲਾਲ ਸਲਾਮ, ਕੋਠਾ ਗੁਰੂ ਦੇ ਪੰਜਾਂ ਸ਼ਹੀਦਾਂ ਨੂੰ ਲਾਲ ਸਲਾਮ। ਸਾਥੀਓ, ਆਪਣੇ ਇਹਨਾਂ ਵਿਛੜੇ ਹੋਏ ਪਿਆਰਿਆਂ ਨੂੰ ਆਪਾਂ ਅਗਨੀ ਦੇਣ ਤੋਂ ਪਹਿਲਾਂ ਕੁਝ ਮਿੰਟਾਂ ਦੇ ਵਾਸਤੇ ਜੋਗਿੰਦਰ ਸਿੰਘ ਉਗਰਾਹਾਂ ਨੇ ਸੰਬੋਧਨ ਕਰਨਾ ਹੈ। ਇਸ ਲਈ ਜਦੋਂ ਇੱਧਰ ਤਿਆਰੀ ਹੋ ਜਾਂਦੀ ਹੈ ਸਾਰੀ, ਉਦੋਂ ਸਾਨੂੰ ਕਿਰਪਾ ਕਰਕੇ ਦੱਸ ਦਿਓ ਤਾਂ ਕਿ ਚੰਦ ਸ਼ਬਦ ਜਿਹੜੇ ਉਹਨਾਂ ਨੇ ਸਾਡੇ ਸ਼ਹੀਦਾਂ ਪ੍ਰਤੀ ਸ਼ਰਧਾ ਦੇ ਸਤਿਕਾਰ 'ਚ ਕਹਿਣੇ ਆ, ਉਹ ਕਹੇ ਜਾਣ ਸਕਣ। ਹਾਂ, ਲੱਕੜਾਂ ਚਿਣ ਦਿਓ, ਬਾਕੀ ਸਾਰਾ ਕੁਝ ਕਰ ਲਓ। ਡੀਟੀਐਫ ਬਠਿੰਡਾ, ਕ੍ਰਾਂਤੀ ਭਾਰਤੀ ਕਿਸਾਨ ਯੂਨੀਅਨ ਕ੍ਰਾਂਤੀਕਾਰੀ ਸਰਜੀਤ ਸਿੰਘ ਫੂਲ ਆਏ ਆ, ਭਾਰਤੀ ਕਿਸਾਨ ਯੂਨੀਅਨ ਏਕਤਾ ਡਕੌਂਦਾ, ਇਹਨਾਂ ਦੇ ਸਾਥੀ ਆਏ ਹੋਏ ਆ ਨਾਰ ਸਿੰਘ ਭਾਈ ਰੂਪਾ। ਇਸੇ ਤਰ੍ਹਾਂ ਦੇ ਨਾਲ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਦੇ ਸਾਥੀ ਆਏ ਹੋਏ ਆ, Punjab ਖੇਤ ਮਜ਼ਦੂਰ ਯੂਨੀਅਨ ਦੇ ਸਾਥੀ ਆਏ ਹੋਏ ਆ, ਲੋਕ ਮੋਰਚਾ Punjab ਦੇ ਸਾਥੀ ਆਏ ਹੋਏ ਆ, ਨੌਜਵਾਨ ਭਾਰਤ ਸਭਾ ਦੇ ਸਾਥੀ ਆਏ ਹੋਏ ਆ, ਡੀਟੀਐਫ ਦੇ ਸਾਥੀ ਆਏ ਹੋਏ ਆ, Punjab ਸਟੂਡੈਂਟ ਯੂਨੀਅਨ ਦੇ ਸਾਥੀ ਵੀ ਆਏ ਹੋਏ ਆ, ਠੇਕਾ ਮੁਲਾਜ਼ਮ ਸੰਘਰਸ਼ ਮੋਰਚਾ ਦੇ ਸਾਥੀ ਆਏ ਹੋਏ ਆ। ਸਾਥੀਓ, ਇਹ ਸਾਡਾ ਨੌਜਵਾਨ ਹੈ ਜਿਹੜਾ ਥੋੜਾ ਜਿਹਾ ਤੁਹਾਨੂੰ ਅਪਸੈਟ ਲੱਗ ਰਿਹਾ, ਇਹ ਬਸੰਤ ਸਿੰਘ ਦੇ ਨਾਲ ਲਗਾਤਾਰ ਹੀ ਵਿਚਰਦਾ ਰਿਹਾ।
ਉਹਨੂੰ ਜ਼ਰੂਰ ਇਹ ਆ ਵੀ ਮੈਂ ਇੱਕ ਨਾਅਰਾ ਲਾਉਣਾ ਹੈ। ਉਹਦੀਆਂ ਕੁਛ ਸਿਹਤ ਦੀਆਂ ਸਮੱਸਿਆਵਾਂ। ਇਹਦੇ ਕਹਿਣ ਦਾ ਮਤਲਬ ਹੈ ਕਿਉਂਕਿ ਬਸੰਤ ਨੂੰ ਬਾਬਾ ਕਹਿ ਕੇ ਸੰਬੋਧਨ ਕਰਦਾ ਹੁੰਦਾ ਸੀ। ਇਧਰੋਂ ਜੇ ਤਿਆਰੀ ਹੋ ਗਈ ਤਾਂ ਸਾਨੂੰ ਦੱਸਿਓ। ਸੋ ਹੁਣ ਸਾਰੇ ਇੱਧਰ ਕਾਰਵਾਈ ਜਿਹੜੀ ਆਪਣੀ ਹੈਗੀ ਆ ਜ਼ਰੂਰੀ, ਉਹ ਕਰਦੇ ਹੋਏ ਆਪਾਂ ਸਮਾਂ ਬਚਾਉਣ ਦੇ ਹਿਸਾਬ ਨਾਲ ਚੱਲ ਰਹੇ ਹਾਂ, ਕਿਉਂਕਿ ਅਸੀਂ ਉੱਥੇ ਵੀ ਕਹਿ ਕੇ ਆਏ ਹਾਂ ਕਿ ਪ੍ਰਸ਼ਾਸਨ ਨੇ ਜਾਣ ਬੁੱਝ ਕੇ ਇੰਨਾ ਲੇਟ ਕੀਤਾ ਹੈ। ਦੋਸਤੋ, ਪ੍ਰਸ਼ਾਸਨ ਚਾਹੇ ਸਰਕਾਰਾਂ ਹੋਣ, ਉਹ ਸਾਡੇ ਨਾਲ ਦੁਸ਼ਮਣੀ ਨਹੀਂ ਭੁੱਲਦੀਆਂ ਗੀਆਂ, ਕਿਉਂਕਿ ਗਿਆਰਾਂ ਬਾਰਾਂ ਵਜੇ ਤੋਂ ਪਰਿਵਾਰ ਗਏ ਆ, ਜੋ ਸਮਝੌਤੇ ਦੀਆਂ ਮਦਾਂ ਤੈਅ ਹੋ ਗਈਆਂ ਸੀ ਸਭ ਪਤਾ ਸੀ ਉਹਨਾਂ ਨੂੰ, ਪਰ ਉਹਨਾਂ ਨੂੰ ਲਾਗੂ ਕਰਨ ਦੇ ਮਾਮਲੇ ਦੇ ਵਿੱਚ ਪੰਜ ਉੱਥੇ ਹੀ ਬਚਾਏ ਗਏ। ਇਸ ਲਈ ਕਈ ਵਾਰੀ ਅਸੀਂ ਭੁੱਲਦੇ ਹਾਂ ਉਹਨਾਂ ਨਾਲ ਰਿਸ਼ਤਾ, ਉਹ ਨਹੀਂ ਭੁੱਲਦੇ। ਇਸ ਰਿਸ਼ਤੇ ਨੂੰ ਯਾਦ ਰੱਖੋ ਤੇ ਇਸ ਰਿਸ਼ਤੇ ਨੂੰ ਪੁਗਾਉਣ ਵਾਸਤੇ ਤਿਆਰੀਆਂ ਕਸੋ। ਹੁਣ ਮੈਂ ਬੇਨਤੀ ਕਰੂੰਗਾ ਉੱਘੇ ਕਿਸਾਨ ਆਗੂ ਭਾਰਤੀ ਕਿਸਾਨ ਯੂਨੀਅਨ ਏਕਤਾ ਉਗਰਾਹਾਂ ਦੇ ਪ੍ਰਧਾਨ ਜੋਗਿੰਦਰ ਸਿੰਘ ਉਗਰਾਹਾਂ, ਉਹ ਸ਼ਹੀਦਾਂ ਦੇ ਪ੍ਰਤੀ ਸ਼ਰਧਾ ਦੇ ਵਜੋਂ ਕੁਝ ਸ਼ਬਦ ਕਹਿਣਗੇ। ਆਓ ਜੀ।
ਸ਼ਹੀਦ ਸਾਥੀ ਕਰਮ ਸਿੰਘ ਤੇ ਸ਼ਹੀਦ ਸਾਥੀ ਬਸੰਤ ਸਿੰਘ ਦੀ ਬਹੁਤ ਹੀ ਦੁਖਦਾਈ ਸ਼ਹਾਦਤ ਤੇ ਮਨ ਭਰਦਾ ਹੈ। ਚਾਰ ਜਨਵਰੀ ਦਾ ਉਹ ਦਿਨ ਸਵੇਰੇ ਸਵੇਰੇ ਇਹੋ ਜਿਹਾ ਸੁਨੇਹਾ ਆਇਆ ਕਿ ਉਸ ਦਿਨ ਤੋਂ ਲੈ ਕੇ ਅੱਜ ਤੱਕ ਸਾਡੇ ਧਰਤੀ ਤੇ ਪੈਰ ਨਹੀਂ ਲੱਗ ਸਕੇ। ਇੱਕ ਤੋਂ ਇੱਕ ਘਟਨਾਵਾਂ ਸਾਨੂੰ ਘੇਰਦੀਆਂ ਗਈਆਂ। ਬਸੰਤ ਸਿੰਘ ਦੀ ਹਾਲਤ ਪਹਿਲੇ ਦਿਨ ਹੀ ਬਹੁਤ ਖਤਰਨਾਕ ਹਾਲਤ 'ਚ ਸੀ, ਪਰ ਜਿਹੜਾ ਦੂਜਾ ਸਾਥੀ ਸਾਤੋਂ ਗਿਆ ਕਰਮ ਸਿੰਘ, ਇਹਦੀ ਕਿਸੇ ਤਰ੍ਹਾਂ ਦੀ ਸੰਭਾਵਨਾ ਨਹੀਂ ਸੀ ਵੀ ਇਹ ਸਾਡੇ ਤੋਂ ਖੁੱਸ ਜੂਗਾ। ਬਹੁਤ ਹੀ ਦੁੱਖ ਹੋਇਆ ਉਸ ਵੇਲੇ ਜਦੋਂ ਸਿਵਲ ਸਰਜਨ ਨੇ ਰਿਪੋਰਟ ਦਿੱਤੀ ਕਿ ਇਨਫੈਕਸ਼ਨ ਬਹੁਤ ਜ਼ਿਆਦਾ ਵੱਧ ਗਈ, ਕਿਉਂਕਿ ਅਸੀਂ ਤਾਂ ਤਕਨੀਕੀ ਤੌਰ ਤੇ ਕੁਝ ਜਾਣਦੇ ਨਹੀਂ ਸੀ। ਉਹਨਾਂ ਨੂੰ ਅਸੀਂ ਕਿਹਾ ਵੀ ਸਾਡਾ ਮੁੰਡਾ ਤੁਸੀਂ ਨੇ ਮਾਰ, ਇਹਨੂੰ ਛੇਤੀ ਕਰੋ, ਡੀਐਮਸੀ ਨੂੰ ਰੈਫਰ ਕਰ ਦਿਓ, ਅਸੀਂ ਤਾਂ ਲੈ ਕੇ ਜਾਵਾਂਗੇ, ਇੱਥੇ ਇੱਕ ਮਿੰਟ ਨਹੀਂ ਰੱਖਣਾ।
ਇਸ ਕਰਕੇ ਲੱਖ ਕੋਸ਼ਿਸ਼ਾਂ ਤੋਂ ਬਾਅਦ ਡੀ ਐਮ ਸੀ 'ਚ ਲੈ ਕੇ ਗਏ ਹਾਂ, ਫਿਰ ਵੀ ਸਾਡਾ ਇਹ ਗੱਭਰੂ ਸਾਡੇ ਕੋਲੋਂ ਖੁੱਸ ਗਿਆ। ਦੋ ਸਾਡੇ ਉਹ ਬਾਹਾਂ, ਦੋ ਸਾਡੇ ਉਹ ਸਪੋਰਟ ਜਿਨ੍ਹਾਂ ਦੇ ਨਾਲ ਅਸੀਂ ਉੱਡਦੇ ਹਾਂ, ਸਾਡੀ ਜਥੇਬੰਦੀ ਨੂੰ ਇੱਕ ਬਹੁਤ ਵੱਡੀ ਸੱਟ ਪੈ ਗਈ। ਪਰਿਵਾਰ ਨੂੰ ਤੇ ਰਿਸ਼ਤੇਦਾਰਾਂ ਨੂੰ ਤਾਂ ਪੈਣੀ ਹੀ ਪੈਣੀ ਹੈ, ਬੱਚਿਆਂ ਨੂੰ ਤਾਂ ਪੈਣੀ ਹੀ ਪੈਣੀ ਹੈ, ਪਰ ਸਾਡੀ ਜਥੇਬੰਦੀ ਨੂੰ ਤੇ ਸਾਡੀ ਲਹਿਰ ਨੂੰ ਜਦੋਂ ਇਹੋ ਜਿਹੇ ਸਾਥੀ ਸਾਡੇ ਤੋਂ ਦੂਰ ਹੁੰਦੇ ਨੇ, ਦੱਸ ਨਹੀਂ ਸਕਦੇ ਕਿਸੇ ਨੂੰ ਕਿ ਜਦੋਂ ਸਾਡੇ ਕਦਮ ਇਹਨਾਂ ਦੀ ਸ਼ਹਾਦਤ ਤੋਂ ਬਾਅਦ ਇਹਨਾਂ ਦੇ ਘਰੇ ਵੱਲ ਨੂੰ ਵੱਧਦੇ ਸੀ, ਜਿੰਨੇ ਅਸੀਂ ਗਾਹਾਂ ਨੂੰ ਪੈਰ ਧਰਦੇ ਸੀ, ਓਨੇ ਸਾਡੇ ਪਿਛਾਹਾਂ ਨੂੰ ਪੈਰ ਜਾਂਦੇ। ਬਹੁਤ ਔਖਾ ਹੁੰਦਾ ਹੈ ਕਿਸੇ ਗੱਭਰੂ ਦੀ ਮੌਤ ਤੇ ਉਹਦੇ ਦਰ ਤੇ ਜਾ ਕੇ ਉਹਦੇ ਬੱਚਿਆਂ ਦੇ ਸਾਹਮਣੇ ਹੋਣ ਦਾ। ਦੇਖੀ ਨਹੀਂ ਗਈ ਸਾਤੋਂ ਉਹ ਕੁੜੀ ਜਿਹੜੀ ਕਰਮੇ ਦੇ ਘਰੋਂ, ਜਿਹਦਾ ਇੱਕ ਇੱਕ ਹੰਝੂ ਸਾਡੇ ਸੀਨੇ ਛਲਣੀ ਕਰਦਾ, ਤੇ ਨਾ ਹੀ ਸਾਤੋਂ ਉਹ ਬੁੱਢੀ ਮਾਂ ਤੱਕੀ ਗਈ ਜਿਹੜੀ ਮੰਜੇ ਤੇ ਬੈਠੀ ਅੱਖਾਂ ਭਰਨ ਤੋਂ ਸਿਵਾ ਜਿਹਦੇ ਕੋਲੇ ਕੁਛ ਨਹੀਂ ਸੀ। ਅਸੀਂ ਵੀ ਬੇਬਸ ਤੇ ਉਹ ਵੀ ਬੇਬਸ। ਇਹਨਾਂ ਹਾਲਤਾਂ 'ਚ ਅਸੀਂ ਇਹ ਸਮਝਦੇ ਹਾਂ ਭਰਾਵੋ, ਇਹ ਹਕੂਮਤਾਂ ਨੂੰ ਸਾਡੀਆਂ ਮੌਤਾਂ ਨਾਲ ਕੋਈ ਦਰਦ ਨਹੀਂ ਹੈ। ਸਾਡੇ ਮਰਦਿਆਂ ਅਸੀਂ ਮਰਦਿਆਂ ਮਰ ਜਾਈਏ, ਸਾਡੀ ਅਣਗਹਿਲੀ ਕਿੱਥੇ ਹੋ ਗਈ ਇਹਨਾਂ ਨੂੰ ਕੋਈ ਪਰਵਾਹ ਨਹੀਂ। ਅਸੀਂ ਆਪਦੇ ਸੰਘਰਸ਼ ਕਰਦੇ ਹਾਂ, ਸਾਡੀਆਂ ਸੈਂਕੜੇ ਮੌਤਾਂ ਹੋ ਗਈਆਂ, ਇਹਨਾਂ ਨੂੰ ਕੋਈ ਪਰਵਾਹ ਨਹੀਂ। ਪਰ ਇਹਨਾਂ ਦੇ ਕੁੱਤੇ ਦੇ ਵੀ ਕੰਡਾ ਲੱਗ ਜੇ ਤਾਂ ਆਪਦੀ ਡਾਕਟਰਾਂ ਦੀਆਂ ਦਾਰਾਂ ਇਹਨਾਂ ਦੇ ਆਲੇ ਦੁਆਲੇ ਫਿਰਦੀਆਂ ਨੇ। ਸੋ ਇਸ ਬਹੁਤ ਦੁੱਖ ਦੀ ਘੜੀ ਹੈ, ਤਕਰੀਰ ਵਾਲੀ ਘੜੀ ਨਹੀਂ ਹੈ। ਅਸੀਂ ਤਾਂ ਇਹਨਾਂ ਦੋਏ ਸਾਥੀਆਂ ਨੂੰ ਇੰਨੇ ਹੀ ਕਹਿ ਸਕਦੇ ਹਾਂ ਕਿ ਸਾਥੀਓ, ਅਸੀਂ ਤੁਹਾਨੂੰ ਲਿਆ ਨਹੀਂ ਸਕਦੇ, ਜੇ ਕਿਸੇ ਕੀਮਤ ਤੇ ਵੀ ਕਿਤੇ ਮਿਲਦੇ ਹੋਵੋ, ਅਸੀਂ ਕੋਈ ਵੀ ਇਹੋ ਜਿਹਾ ਉਪਰਾਲਾ ਕਰਨ ਨੂੰ ਨਾ ਛੱਡੀਏ ਜਿਹਦੇ ਨਾਲ ਤੁਸੀਂ ਵਾਪਸ ਆ ਸਕਦੇ ਹੋ। ਤੇ ਅਸੀਂ ਤੁਹਾਡੇ ਆਪਦੇ ਮੋਢਿਆਂ ਤੇ ਜਿਨ੍ਹਾਂ ਤੇ ਤੁਸੀਂ ਜਥੇਬੰਦੀ ਦੇ ਵਿੱਚ ਇੰਨਾ ਲੰਮਾ ਸਫ਼ਰ ਕੀਤਾ ਹੈ, ਉਹਨਾਂ ਤੇ ਪਹਿਰੇਦਾਰੀ ਅਸੀਂ ਕਰਦੇ ਰਹਾਂਗੇ। ਇਹੀ ਸਾਡੇ ਸ਼ਹੀਦ ਸਾਥੀਆਂ ਨੂੰ ਸੱਚੀ ਸ਼ਰਧਾਂਜਲੀ।
ਤਿੰਨ ਸਾਡੀਆਂ ਭੈਣਾਂ ਨੇ ਜਿਹੜੀਆਂ, ਉਹ ਵੀ ਇਸੇ ਪਿੰਡ ਦੀਆਂ ਨੇ। ਉਹਨਾਂ ਭੈਣਾਂ ਦੇ ਪਰਿਵਾਰ ਵੀ ਇੱਥੇ ਆਏ ਹੋਣਗੇ। ਸਾਨੂੰ ਉਹਨਾਂ ਦਾ ਵੀ ਬਹੁਤ ਜ਼ਿਆਦਾ ਦੁੱਖ ਹੋਇਆ। ਅਸੀਂ ਇੱਕ ਭੈਣ ਦਾ ਭੋਗ ਸੀ, ਉਹਦੇ ਜੀਵਨ ਸਾਥੀ ਦੇ ਕੋਲ ਜਦੋਂ ਆ ਜਾ ਕੇ ਬੈਠੇ, ਮੋਢੇ ਤੇ ਹੱਥ ਧਰਿਆ, ਹੰਝੂ ਵਗ ਤੁਰੇ, ਕਿਉਂਕਿ ਮੈਂ ਇਸ ਘਟਨਾ ਦਾ ਖੁਦ ਸ਼ਿਕਾਰ ਹੋਇਆ ਵਾ। ਮੈਨੂੰ ਲੱਗਿਆ ਕਿ ਬੱਚੇ ਭਾਵੇਂ ਕਿੰਨੇ ਸਿਆਣੇ ਹੋਣ, ਸਾਥੀ ਤੋਂ ਬਗੈਰ ਜ਼ਿੰਦਗੀ ਦਾ ਕੋਈ ਅਸਰ ਮਤਲਬ ਨਹੀਂ ਹੁੰਦਾ। ਜ਼ਿੰਦਗੀ ਜਿਉਣੀ ਪੈ ਰਹੀ ਹੈ ਇਹਨੂੰ, ਇਹਦੇ ਦਰਦ ਨੂੰ ਕੌਣ ਬੁੱਝੇ। ਇਸੇ ਕਰਕੇ ਹਰ ਘਰ ਦਾ ਜੀ ਜਦੋਂ ਸਾਡੇ ਤੋਂ ਵੱਖਰਾ ਹੁੰਦਾ ਹੈ, ਉਹਦਾ ਘਰ ਦੇ ਵਿੱਚ ਕੋਈ ਨਾ ਕੋਈ ਸਥਾਨ ਹੁੰਦਾ, ਕੋਈ ਥਾਂ ਹੁੰਦਾ ਹੈ, ਤੇ ਉਹ ਥਾਂ ਦੀ ਪੂਰਤੀ ਉਹਦੇ ਬਗੈਰ ਕੀਤੀ ਨਹੀਂ ਜਾ ਸਕਦੀ। ਇਸ ਕਰਕੇ ਉਹਨਾਂ ਭੈਣਾਂ ਦੇ ਪਰਿਵਾਰਾਂ ਨਾਲ ਵੀ ਅਸੀਂ ਹਮਦਰਦੀ ਕਰਦੇ ਹਾਂ ਆਪਣੀ ਜਥੇਬੰਦੀ ਵੱਲੋਂ, ਤੇ ਉਹਨਾਂ ਦੇ ਸਿਦਕ ਨੂੰ ਵੀ ਅਸੀਂ ਸਲਾਮ ਕਰਦੇ ਹਾਂ। ਬਹੁਤ ਬਹੁਤ ਧੰਨਵਾਦ।
ਵਿਛੜੇ ਸਾਥੀਆਂ ਨੂੰ ਲਾਲ ਸਲਾਮ, ਸ਼ਹੀਦੋ ਤੁਹਾਡੀ ਸੋਚ ਤੇ। ਹੁਣ ਇਹ ਸਾਰੀਆਂ ਤਿਆਰੀਆਂ ਮੁਕੰਮਲ ਹੋ ਗਈਆਂ ਤਾਂ ਪਰਿਵਾਰਾਂ ਨੂੰ ਬੇਨਤੀ ਹੈ ਕਿ ਜਿਸ ਤਰ੍ਹਾਂ ਦੀ ਰਸਮ ਰਿਵਾਜ ਦੇ ਨਾਲ ਉਹਨਾਂ ਨੇ ਅਗਨੀ ਭੇਟ ਕਰਨੀ ਆ, ਉਹਨੂੰ ਕਰ ਸਕਦੇ ਆ। ਗਾਹਾਂ ਫੁੱਲਾਂ ਬਾਰੇ ਜਾਂ ਸਮਾਗਮ ਬਾਰੇ ਇਹ ਤੋਂ ਬਾਅਦ ਦੇ ਵਿੱਚ ਰਾਏ ਸਲਾਹ ਪਰਿਵਾਰਾਂ ਨਾਲ ਬਣਾ ਕੇ ਤੁਹਾਡੇ ਨਾਲ ਸਾਂਝੀ ਕਰਾਂਗੇ।